ਤਾਂ Amazon company ਦੇ ਵੱਲੋਂ ਆਨਲਾਈਨ ਗੁਟਕਾ ਸਾਹਿਬ ਨੂੰ ਵੇਚਿਆ ਜਾ ਰਿਹਾ, ਜਿੱਥੇ ਕਿ ਹੁਣ ਇਹ ਬੇਹੱਦ ਹੀ ਚਿੰਤਾ ਵਾਲਾ ਵਿਸ਼ਾ ਜਿਹੜਾ ਉਹ ਬਣਿਆ ਹੋਇਆ ਹੈ। Amazon company ਦੇ ਵੱਲੋਂ ਆਪਣਾ ਕਾਰੋਬਾਰ ਚਲਾਉਣ ਦੇ ਲਈ ਗੁਟਕਾ ਸਾਹਿਬ ਦੀ ਜਿਹੜੀ ਆ ਉਹ ਬੇਅਦਬੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ Amazon ਤੇ ਗੁਟਕਾ ਸਾਹਿਬ ਨੂੰ ਵੱਖੋ ਵੱਖਰੇ ਰੇਟਾਂ ਤੇ ਜਿਹੜਾ ਉਹ ਵੇਚਿਆ ਜਾ ਰਿਹਾ, ਜਿਸ ਦੇ ਚੱਲਦੇ ਹੋਏ ਹੁਣ ਇਹ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਬਣ ਗਿਆ ਤੇ ਹੁਣ ਇਸ ਨੂੰ ਲੈ ਕੇ ਸਮਾਜ ਸੇਵੀ ਸਿੱਖ ਆਗੂ ਸਰਬਜੀਤ ਸਿੰਘ ਸੋਨੂ ਜੰਡਿਆਲਾ ਦੇ ਵੱਲੋਂ ਆਪਣੀ ਆਵਾਜ਼ ਜਿਹੜੀ ਆ ਉਠਾਈ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਕੱਲ੍ਹ ਨੂੰ ਹੁਣ ਅੰਮ੍ਰਿਤਸਰ ਦੇ ਡੀਸੀ ਨੂੰ ਮਿਲ ਕੇ ਬੇਅਦਬੀ ਕਰਨ ਵਾਲੀ ਕੰਪਨੀ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਉਣਗੇ। ਤਾਂ ਤੁਸੀਂ ਇਹ ਵੀਡੀਓ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ Amazon ਤੇ ਵੱਖ-ਵੱਖ ਰੇਟਾਂ ਤੇ ਗੁਟਕਾ ਸਾਹਿਬ ਨੂੰ ਜਿਹੜਾ ਵੇਚਿਆ ਜਾ ਰਿਹਾ। ਹੁਣ ਇਹ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। Amazon company ਦੇ ਵੱਲੋਂ ਇਹ ਜਿਹੜਾ ਕੰਮ ਕੀਤਾ ਜਾ ਰਿਹਾ ਤੇ ਹੁਣ ਸਮਾਜ ਸੇਵੀ ਸਿੱਖ ਆਗੂ ਸਰਬਜੀਤ ਸਿੰਘ ਸੋਨੂ ਜੰਡਿਆਲਾ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ, ਜਿੱਥੇ ਉਹਨਾਂ ਦੇ ਵੱਲੋਂ ਹੁਣ ਕੱਲ੍ਹ ਨੂੰ ਡੀਸੀ ਨੂੰ ਮਿਲ ਕੇ ਬੇਅਦਬੀ ਕਰਨ ਵਾਲੀ ਕੰਪਨੀ ਦੇ ਖਿਲਾਫ ਸ਼ਿਕਾਇਤ ਜਿਹੜੀ ਆ ਉਹ ਦਰਜ ਕਰਵਾਈ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਬਹੁਤ ਹੀ ਵੀਡੀਓ ਇੰਪੋਰਟੈਂਟ ਹੈ ਇਹ, ਇਹਨੂੰ ਜ਼ਰੂਰ ਦੇਖਿਓ, ਕਿਉਂਕਿ ਅੱਜ ਸਿੱਖ ਕੌਮ ਦੇ ਨਾਲ ਕੀ ਹੋ ਰਿਹਾ ਵਾ ਔਰ ਗੁਰਬਾਣੀ ਦੀ ਕਿਵੇਂ ਬੇਅਦਬੀ ਹੋ ਰਹੀ ਆ। ਕਿਉਂਕਿ ਜਦੋਂ ਅਸੀਂ ਗੁਟਕਾ ਸਾਹਿਬ ਲੈਣ ਜਾਂਦੇ ਆ ਗੁਰਦੁਆਰਾ ਸਾਹਿਬ ਤੋਂ, ਉਹਦੀ ਭੇਟਾ ਦੇਈਦੀ ਆ। ਅੱਜ ਕੱਲ੍ਹ ਨਵਾਂ ਕੰਮ ਸ਼ੁਰੂ ਕਰਤਾ, ਕਿਵੇਂ ਬੇਅਦਬੀ ਹੋ ਰਹੀ ਆ, ਇਹਦੇ ਪਿੱਛੇ ਕੀ ਇਹਨਾਂ ਦੇ ਮਨਸੂਬੇ ਆ, ਇਹ ਨਹੀਂ ਪਤਾ ਸਾਨੂੰ। ਪਰ ਦੇਖੋ, Amazon ਤੇ ਇਹ ਵੀਡੀਓ ਦਿਖਾ ਰਿਹਾ ਮੈਂ ਤੁਹਾਨੂੰ, ਨਿਤਨੇਮ ਚੌਪਈ ਸਾਹਿਬ, ਰਹਿਰਾਸ ਸਾਹਿਬ, ਚਾਹੇ ਕੋਈ ਵੀ ਤੁਸੀਂ ਗੁਟਕਾ ਸਾਹਿਬ ਲੈ ਲਓ, ਇੱਥੋਂ ਆਨਲਾਈਨ ਆਰਡਰ ਕਰੋ। ਇਹਦਾ ਰੇਟ ਲਿਖਿਆ ਵਾ 250 ਔਰ ਤੁਹਾਨੂੰ ਡਿਸਕਾਊਂਟ ਵੀ ਮਿਲੇਗਾ। ਤੁਹਾਨੂੰ ਡਿਸਕਾਊਂਟ ਮਿਲੇਗਾ ਸਪੈਸ਼ਲ 41% ਆਫ, ਕਿਸੇ ਤੇ 50% ਆਫ, ਕਿਸੇ ਤੇ 25% ਆਫ, 147 ਦਾ। ਇਹ ਗੁਰਬਾਣੀ ਜਿਹੜੀ ਗੁਰੂ ਸਾਹਿਬ ਵੱਲੋਂ ਲਿਖੀ ਹੋਈ ਆ, ਇਹ ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਆ। ਔਰ ਸਾਡੀ SGPC ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੀ ਆ, ਦੇਖੋ ਅੱਜ ਉਹ ਚੈਨਲ ਕਿੱਥੇ ਸੁੱਤੇ ਨੇ ਜਿਹੜੇ ਗੱਲ ਕਰਦੇ ਨੇ ਕਿ ਅਸੀਂ ਪੰਥ ਦੇ ਰਾਖੇ ਆ, ਅਸੀਂ ਪੰਥ ਦੇ ਬੜੇ ਹਿਤੈਸ਼ੀ ਆ, ਪੰਥ ਦੇ ਨਾਮ ਤੇ ਜਿਹੜੇ ਇੰਨਾ ਇੰਨਾ ਰੌਲਾ ਪਾਉਂਦੇ ਆ। ਦੇਖੋ ਵੀ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਸੋ ਦੋਸਤੋ, ਗੱਲ ਇਹ ਆ ਕਿ ਅੱਜ SGPC ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ, ਉਹ ਕਿੱਥੇ ਸੁੱਤੀ ਆ ਔਰ ਕਿੱਥੇ ਉਹ ਚੈਨਲ ਵਾਲੇ ਵੀਰ ਭਰਾ ਸਾਡੇ ਜਿਹੜੇ ਸਿੱਖੀ ਦੀ ਗੱਲਾਂ ਕਰਦੇ, ਸਿੱਖੀ ਦੇ ਪ੍ਰਚਾਰ ਦੀਆਂ ਗੱਲਾਂ ਕਰਦੇ ਆ, ਅੱਜ ਕਿਉਂ ਨਹੀਂ ਜਾਗਦੇ? ਇੰਨੇ ਇੰਨੇ ਵਕੀਲ ਸਾਡੇ SGPC ਦੇ, ਉਹ ਕਿੱਥੇ ਨੇ? Amazon ਤੇ ਜਦੋਂ ਅਸੀਂ ਆਰਡਰ ਕਰਦੇ ਆ, ਤੁਸੀਂ ਦੇਖੋ ਵੀ ਉਹ ਜਦੋਂ ਪੈਕਿੰਗ ਆਉਂਦੀ ਆ, ਉੱਥੇ ਹੀ ਉਹ ਪੈਰ ਲੈ ਕੇ ਵੜ ਜਾਂਦੇ ਆ। ਉੱਥੇ ਹੀ ਜੇ ਕੋਈ ਬੂਟ ਆਰਡਰ ਕਰਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰੋਡਕਟ ਜਾਂ ਕੋਈ ਸਪਲੀਮੈਂਟ ਕਰਦਾ ਵਾ ਆਰਡਰ, ਤੇ ਉੱਥੇ ਹੀ ਗੁਰਬਾਣੀ ਦਾ ਕਿੰਨਾ ਕੁ ਸਤਿਕਾਰ ਹੁੰਦਾ, ਗੁਟਕਾ ਸਾਹਿਬ ਦਾ ਕਿੰਨਾ ਕੁ ਸਤਿਕਾਰ ਹੁੰਦਾ, ਤੁਸੀਂ ਦੱਸੋ। ਆਪਾਂ ਕਹਿੰਦੇ ਕਿ ਬੇਅਦਬੀਆਂ ਰੁਕਣ ਦਾ ਨਾਂ ਨਹੀਂ ਲੈਂਦੀਆਂ। ਬੇਅਦਬੀਆਂ ਕਿੱਥੋਂ ਰੁਕਣੀਆਂ ਵਾ? ਹੁਣ ਜਿਹੜਾ ਮਰਜ਼ੀ ਆਰਡਰ ਕਰਕੇ ਮੰਗਾ ਲੇ, ਜਿਹੜਾ ਮਰਜ਼ੀ ਇਹਨੂੰ ਪਾੜ ਦੇ।
ਜਦੋਂ ਕੋਈ ਆਰਡਰ ਕਰਦਾ, ਕੀ ਮਰਿਆਦਾ, ਕੀ ਅਸੀਂ ਗੁਰੂ ਸਾਹਿਬ ਦੇ ਘਰ ਜਦੋਂ ਜਾਂਦੇ ਹਾਂ ਵੀ ਗੁਰਦੁਆਰਾ ਸਾਹਿਬ 'ਚ ਭੇਟਾ ਦਿੰਦੇ ਹਾਂ, ਤੇ ਅੱਜ ਧੜਾ ਧੜ ਵੇਖੋ Amazon ਤੇ ਵਿਕ ਰਿਹਾ। ਔਰ ਜੇਕਰ ਥੋੜ੍ਹੀ ਜਿਹੀ ਵੀ ਕਿਤੇ ਸਿੱਖ ਕੌਮ ਜਿਹੜੀ ਆ ਇਸ ਚੀਜ਼ ਨੂੰ ਸੀਰੀਅਸ ਲੈ ਲੈਂਦੀ ਆ, ਤੇ ਇਹ ਕਦੀ ਨੌਬਤ ਨਹੀਂ ਆਉਣ ਵਾਲੇ ਸਮੇਂ 'ਚ, ਕਿਉਂਕਿ Amazon ਤੇ ਦੇਖੋ ਕਿੰਨੇ ਕਿੰਨੇ ਆਰਡਰ ਲੋਕਾਂ ਦੇ ਆਉਂਦੇ, ਉੱਥੇ ਹੀ ਇਹ ਧੜਾ ਧੜ ਸੁੱਟੀ ਜਾਂਦੇ, ਉੱਥੇ ਇਹ ਪੈਰ ਲੈ ਕੇ ਚੜ੍ਹੀ ਜਾਂਦੇ ਆ। ਜਦੋਂ ਕਿਤੇ ਤੁਸੀਂ ਦੇਖਿਓ ਜਿੱਥੇ ਸਟੋਰ 'ਚ ਇਹਨਾਂ ਦਾ ਸਮਾਨ ਪਿਆ ਹੁੰਦਾ। ਪਰ ਇਹ ਬਹੁਤ ਬੇਅਦਬੀ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ SGPC ਨੂੰ ਵੀ ਕਮ ਸੇ ਕਮ ਕਿਤੇ ਤੇ ਯਾਰ ਤੁਸੀਂ ਖਲੋਇਆ ਕਰੋ। ਤੁਸੀਂ ਗੱਲਾਂ ਬਸ ਸਿਰਫ ਆਏ ਦਿਨ ਉਹਨੂੰ ਨੋਟਿਸ ਘੱਲਤਾ, ਇਹਨੂੰ ਘੱਲਤਾ, ਆਪਣਿਆਂ ਨੂੰ ਘੇਰਦੇ ਰਹਿੰਦੇ। ਕੀ ਗੱਲ, ਅੱਜ ਕਿੰਨਾ ਨਰਾਦਰ ਹੋਣ ਡਿਆ, ਕਿੱਥੇ ਆਪਣੇ ਇੰਨੇ ਇੰਨੇ ਵਕੀਲ ਜਿਹੜੇ? ਔਰ ਮੈਂ ਇਹਦੇ ਲਈ ਅੰਮ੍ਰਿਤਸਰ ਦੇ DC ਸਾਹਿਬ ਨੂੰ ਵੀ ਮਿਲੂੰਗਾ ਔਰ CM ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ Amazon ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਗੁਟਕਾ ਸਾਹਿਬ ਨੂੰ ਇੱਦਾਂ ਜਿਹੜਾ ਵਾ ਵੇਚਣ ਦਾ ਮਾਰਕੀਟ ਦੇ ਵਿੱਚ? ਕਿੱਦਾਂ ਇਹ ਕੋਈ ਬੇਅਦਬੀ ਨਹੀਂ ਤੇ ਹੋਰ ਕੀ ਹੈ? ਇਸ ਕਰਕੇ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਮੈਂ ਸਾਰੇ ਮੀਡੀਆ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਲੋਕਾਂ ਨੂੰ ਜ਼ਰੂਰ ਜਾਗਰੂਕ ਕਰੋ, ਕਿਉਂਕਿ ਇਹ ਬਹੁਤ ਇੰਪੋਰਟੈਂਟ ਮੁੱਦਾ ਵਾ। ਔਰ ਗੁਰੂ ਸਾਹਿਬ ਦੀ ਗੁਰਬਾਣੀ ਦੇਖੋ ਕਿੱਦਾਂ ਇਹ ਲੋਕ ਬੇਅਦਬੀ ਕਰ ਰਹੇ ਆ, Amazon ਵਰਗੀਆਂ ਕੰਪਨੀਆਂ ਜਿਹੜੀਆਂ ਕਿਵੇਂ ਬੇਅਦਬੀ ਕਰ ਰਹੀਆਂ। ਔਰ ਇਹਨਾਂ ਦੇ ਸਟੋਰ 'ਚ ਵੀ ਮੈਂ ਜਾਊਂਗਾ। ਇਸ ਕਰਕੇ ਭਰਾਓ, ਕਿਤੇ ਨਾ ਕਿਤੇ ਇਹੋ ਜਿਹੀਆਂ ਗੱਲਾਂ ਜਦੋਂ ਹੁੰਦੀਆਂ, ਅੱਖਾਂ ਬੰਦ ਕਰਕੇ ਨਿਕਲ ਨਾ ਜਾਇਆ ਕਰੋ। ਔਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਮੈਂ ਖਾਸ ਕਰਕੇ ਬੇਨਤੀ ਕਰੂੰਗਾ ਵੀ ਇਹਨਾਂ ਖਿਲਾਫ Amazon company ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਬੇਅਦਬੀ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.